ਕਮ ਕੀ ਦਿੱਤੀ ਜਾਂ ਉਹ ਲਾਈਵ ਹੋਇਆ ਮੈਂ ਕਿੰਨਾ ਥੋੜੇ ਬੰਦੇ ਥੋੜੇ ਹੋਰ ਥੋੜੇ ਜੁੜ ਜਾਣ ਨਾਲ ਤੇ ਫਿਰ ਆਪਾਂ ਆਪਣੀ ਗੱਲ ਸ਼ੁਰੂ ਕਰਦੇ ਆਂ ਚਲੋ ਬਾਕੀ ਸਾਰੇ ਮੇਰੇ ਵੀਰ ਜਿਹੜੇ ਮੈਨੂੰ ਚੰਦੇ ਆ ਜਿਹੜੇ ਮੈਨੂੰ ਜਾਣਦੇ ਆ ਚੰਗੀ ਤਰ੍ਹਾਂ ਮੇਰਾ ਸੁਭਾਅ ਕਿਉਂ ਜਾਂ ਹਨਾ ਮੈਂ ਕਿਉਂ ਜਾਂ ਇਨਸਾਨ ਆ ਉਹ ਮੇਰਾ ਪਰਮਾਤਮਾ ਜਾਣਦਾ ਮੇਰਾ ਪਰਿਵਾਰ ਜਾਣਦਾ ਬਾਕੀ ਚਲੋ ਅੱਜ ਅਸੀਂ ਮੈਂ ਗੱਲ ਸਟਾਰਟ ਕਰ ਰਿਹਾ 2014 ਵਿੱਚ ਮੇਰੇ ਕੈਨੇਡਾ ਚ ਲੱਤ ਤੇ ਸੱਟ ਲੱਗੀ ਸੀ ਉਦੋਂ ਮੈਂ ਸਿੱਧਾ ਕੈਨੇਡਾ ਤੋਂ ਹਸਪਤਾਲ ਆਇਆ ਤੇ ਉਦੋਂ ਉਸਤਾਦ ਜੀ ਨੇ ਗਾਂਦਰਾ ਪਿੰਡ ਦੇ ਵਿੱਚ ਉਹ ਕੈਂਪ ਲਵਾਉਂਦੇ ਹੁੰਦੇ ਆ ਮੁੰਡਿਆਂ ਦਾ ਹਨਾ ਨੀ ਦੇ ਰਹੇ ਆਂ ਇਸ ਗੱਲ ਯਾਣਾ ਮੈਂ ਕੋਈ ਸਾਫਤ ਨਹੀਂ ਕਰਨਾ ਕਿਸੇ ਨੂੰ ਬਸ ਮੇਰਾ ਲਾਈਵ ਹੋਣ ਦਾ ਇਹ ਕਾਰਨ ਸੀ ਵੀ ਇਹ ਬੰਦਾ ਮੇਰੇ ਉਸਤਾਦ ਦੇ ਤਰੂ ਜਾਣਦਾ ਸੀ 35000 ਰੁਪਏ ਦਿੱਤਾ ਮੈਂ ਹਨਾ ਇਦਾਂ ਸੀ ਫਲਾਨਾ ਜਿੱਦਣ ਇਹ ਹਸਪਤਾਲ ਦੇ ਵਿੱਚ ਹੈਡਮੈਟ ਸੀ ਇਹਦੀ ਸਰਜਰੀ ਹੋਣੀ ਸੀ ਉਦੋਂ ਕਹਿੰਦਾ ਸੀ ਮੈਂ ਕੋਚ ਨੂੰ ਕਿਹਾ ਵੀ ਕੋਚ ਰਹਿਣ ਦੇ ਜੇ ਨਹੀਂ ਹੁੰਦਾ ਹੈਗਾ ਜੇ ਤੂੰ ਐ ਡਾਂਕੀ ਹੁੰਦਾ ਤੂੰ ਉੱਠ ਕੇ ਚਲ ਜਾਂਦਾ ਉਥੋਂ ਹਸਪਤਾਲ ਚੋਂ ਕਹਿੰਦਾ ਮੈਂ ਅਕੈਡਮੀ 'ਚ ਆਪਣਾ ਖਰਚਾ ਕਰਦਾ ਸੀ ਮੈਂ ਪੈਸੇ ਦਿੰਦਾ ਸੀ ਅਕੈਡਮੀ 'ਚ ਉਥੇ ਹੈਨਾ ਜੇ ਤੂੰ ਅਕੈਡਮੀ 'ਚ ਪੈਸੇ ਦਿੰਦਾ ਸੀ ਉਥੇ ਤੇ ਤੂੰ ਆਪਰੇਟ ਵੀ ਆਪਣਾ ਆਪ ਕਰਾਈ ਸਕਦਾ ਸੀ ਢਿੱਡੀ ਸਾਡੀ ਵੀ ਕੀ ਲੋੜ ਸੀ ਰਾਈਟ ਜੇ ਤੂੰ ਐ ਡਾਂਕੀ ਸੀ ਤੂੰ ਉਥੇ ਕਹਿੰਦਾ ਵੀ ਭਾਈ ਵੀ ਉੱਠ ਕੇ ਚਲ ਜਾਂਦਾ ਫੇਰ ਵੀ ਮੈਂ ਨਹੀਂ ਆਪਰੇਟ ਕਰਾਉਣਾ ਹੈਨਾ ਤੇ ਮੈਂ ਸਾਰਿਆਂ ਨੂੰ ਦੱਸਣਾ ਚਾਹੁੰਦਾ ਵੀ ਇਹ ਸਾਡਾ ਸੀਨੀਅਰ ਹੈ ਤੇ ਅਸੀਂ ਜੂਨੀਅਰ ਸੀ ਜੂਨੀਅਰ ਨੇ ਸੀਨੀਅਰ ਦੀ ਸਰਜਰੀ ਕਰਵਾਈ ਹੈ ਨਾ ਚਲੋ ਮੈਂ ਆਪਣੇ ਕੋਚ ਦੇ ਜਿਹੜੀ ਟੀਮ ਚ ਉਹ ਖੇਡਦੇ ਸੀ ਉਹਨਾਂ ਨੇ 20000 ਰੁਪਏ ਦਿੱਤਾ ਡਾਕਟਰ ਕਹਿੰਦਾ ਸੀ ਪੈਸੇ ਜਮ੍ਹਾਂ ਕਰਵਾਓ ਤੇ ਇਹਦੀ ਸਰਜਰੀ ਫੇਰ ਸਟਾਰਟ ਹੋਣੀ ਹੈ ਨਾ ਚਲੋ ਉਹਦੇ ਮਾਪੇ ਵੀ ਉੱਥੇ ਆ ਗਏ ਹੈ ਨਾ ਉਹ ਵੀ ਹੱਥ ਜੋੜਨ ਲੱਗ ਗਏ ਵੀ ਪੁੱਤ ਤੂੰ ਆਪਰੇਟ ਕਰਾ ਸੋਸ਼ਲ ਮੀਡੀਆ ਤੇ ਵਾਰ-ਵਾਰ ਵੀਡੀਓ ਪਾ ਰਿਹਾ ਵੀ ਮੈਂ ਇਦਾਂ ਵਾਂ ਅ ਮੇਰੀ ਇਮੇਜ ਤੇ ਹੁਣ ਲੋਕਾਂ ਨੇ ਸੋਚਣਾ ਵੀ ਖਰੇ ਮੈਂ ਰੋਂਗਿਆ ਜਾਂ ਇਹ ਗਾਂ ਜਾ ਕੇ ਆ ਚੀਜ਼ਾਂ ਕਰਨੀਆਂ ਸੋਸ਼ਲ ਮੀਡੀਆ ਤੇ ਉਹ ਪਾ ਰਿਹਾ ਵੀਡੀਓ ਬਣਾ ਕੇ ਪਾ ਰਿਹਾ ਵੀ ਕੋਈ ਨਾ ਹਨਾ ਵੀ ਵੀ ਸਾਰੇ ਕਹਿਣਗੇ ਵੀ ਦੁੱਲਾ ਮਾੜਾ ਜਾਂ ਕਿਦਾਂ ਹਨਾ ਕੋਈ ਮੇਰਾ ਮਕਸਦ ਨਹੀਂ ਸੀ ਵੀਡੀਓ ਪਾਉਣ ਦਾ ਲਾਈਵ ਹੋਣ ਦਾ ਪਰ ਮੈਂ ਵੀਡੀਓ ਬਣਾਈ ਸੀ ਪਰ ਉਹ ਜਿਆਦਾ ਵੱਡੀ ਹੋ ਗਈ ਤਾਂ ਕਰਕੇ ਉਹ ਲੋਡ ਨਹੀਂ ਹੋ ਰਹੀ ਸੀ ਮੈਨੂੰ ਲਾਈਵ ਹੋਣਾ ਪਿਆ ਤੇ ਪਰ ਜਿਹੜੇ ਮੈਨੂੰ ਚਾਹੁੰਦੇ ਆ ਜਿਹੜੇ ਮੈਨੂੰ ਪਿਆਰ ਕਰਦੇ ਆ ਉਹਨਾਂ ਨੇ ਇਹ ਚੀਜ਼ ਸੋਚਣੀ ਆ ਵੀ ਪਤਾ ਨਹੀਂ ਵੀ ਮੈਂ ਕਿਉਂ ਇਹ ਕਰ ਰਿਹਾ ਜਾਂ ਮੈਂ ਉਹ ਬੰਦਾ ਕਿਉਂ ਇਹ ਚੀਜ਼ਾਂ ਕਰ ਰਿਹਾ ਹੈ ਨਾ ਚਲੋ ਉਹਨਾਂ ਪਰਸਨਲ ਮੈਟਰ ਸੀ ਉਹਦੇ ਘਰਦਿਆਂ ਨਾਲ ਬੈਠ ਕੇ ਵੀ ਗੱਲ ਹੋਈ ਉਹਦੇ ਮੰਮੀ ਡੈਡੀ ਪੈੰਡ ਆਏ ਮੇਰੇ ਕੋਲ ਬੱਗਿਆ ਇਹ ਗੱਲਬਾਤ ਸਾਰੀ ਹੋ ਗਈ ਸਾਰਾ ਸੋਲਡ ਆਊਟ ਹੋ ਗਿਆ ਵੀ ਵੀ ਇਹਨੇ ਪਹਿਲਾਂ ਵੀ ਟਰਾਈ ਕੀਤੀ ਸੋਸ਼ਲ ਮੀਡੀਆ ਤੇ ਪਰ ਸਾਨੂੰ ਨਹੀਂ ਪਤਾ ਸੀ ਇਹਨੇ ਸਕਰੀਨ ਰਿਕਾਰਡਿੰਗ ਸਾਡੀ ਕੀਤੀ ਹੋਈ ਸੀ ਤੇ ਬਾਅਦ ਵਿੱਚ ਉਹ ਪਾ ਰਿਆ ਸੀ ਹਨਾ ਨਾ ਹੀ ਸਾਡਾ ਕੋਈ ਫਰੈਂਡ ਸੀ ਨਾ ਕਦੇ ਅਸੀਂ ਇਹਨੂੰ ਫਰੈਂਡ ਬਣਾਇਆ ਠੀਕ ਹੈ ਉਸਤਾਦ ਕੋ ਸਾਡੀ ਅਕੈਡਮੀ ਰਹਿੰਦਾ ਸੀ ਉੱਥੇ ਕੈਂਪ ਦੇ ਵਿੱਚ ਆਇਆ ਸੀ ਜਿੱਦਾਂ ਹੀ ਸਾਡੇ ਕੋ ਘਰ ਆ ਜਾਂਦਾ ਸੀ ਉਦੋਂ ਮੇਰੇ ਸੱਟ ਲੱਗੀ ਹਸਪੀਟਲ ਆਇਆ ਜਿੱਦਾਂ ਕਹਿੰਦਾ ਮੈਂ ਟੱਟੀਆਂ ਪੂੰਝਦਾ ਰਿਹਾ ਫਲਾਨਾ ਉਹ ਸਾਨੂੰ ਦੱਸ ਰਿਹਾ ਵੀ ਯਾਰੀ ਦੋਸਤੀ ਕਿਦਾਂ ਨਮੋਣੀ ਅਸੀਂ ਉਹਦੇ ਕੋਈ ਯਾਰ ਨਹੀਂ ਸੀ ਨਾ ਸਾਡਾ ਕੋਈ ਫਰੈਂਡ ਸੀ ਅਹ ਇਦਾਂ ਦੇ ਯਾਰਾਂ ਤੋਂ ਅਸੀਂ ਲੈਣਾ ਕੀ ਆ ਜਿਹੜੇ ਤੁਹਾਡੀ ਸਕਰੀਨ ਰਿਕਾਰਡਿੰਗ ਕਰ ਰਹੇ ਆ ਹਨਾ ਫੇ ਤੁਹਾਨੂੰ ਕਹਿ ਰਹੇ ਆ ਵੀ ਯਾਰ ਆ ਤੁਹਾਡਾ ਫਲਾਣਾ ਵਾ ਮੈਂ ਤੇਰੇ ਲਈ ਆ ਕੀਤਾ ਜਾਂ ਤੂੰ ਮੇਰੇ ਲਈ ਆ ਕੀਤਾ ਹਨਾ ਮੈਂ ਬਸ ਇਹ ਗੱਲ ਕਲੀਅਰ ਕਰਨ ਹੋ ਗਿਆ ਹਨਾ ਤੂੰ ਪਹਿਲਾਂ ਸਾਨੂੰ ਆਪ ਧਮਕੀਆਂ ਦੇ ਰਿਹਾ ਸੀ ਤੂੰ ਸਾਨੂੰ ਮੈਸੇਜ ਕਰ ਰਿਹਾ ਸੀ ਬੱਜੂ ਮੇਰੇ ਚਾ ਕੇ ਫਲਾਨਾ ਕਰੋ ਤੈਮਕੜਾ ਕਰੋ ਹਨਾ ਹੁਣ ਤੂੰ ਡਰਦਾ ਇਹ ਵੀਡੀਓ ਪਾ ਰਿਆਂ ਵੀ ਮੇਰਾ ਕੋਈ ਨੁਕਸਾਨ ਨਾ ਕਰ ਦੇਣਗੇ ਆ ਨਾ ਅੱਜ ਉਹ ਗੱਲ ਨੂੰ 10 ਸਾਲ ਹੋ ਗਏ ਦੇ ਵਿੱਚ ਕਹਿੰਦਾ ਮੈਂ 35000 ਰੁਪਿਆ ਦੇਤਾ 10 ਸਾਲਾਂ ਦਾ ਬਾਕੀ ਤੁਸੀਂ ਲਾ ਲਓ ਵਿਆਜ ਕਿੰਨਾ ਲੱਗਦਾ ਇਸ ਬੰਦੇ ਤੋਂ ਵਿਆਜ ਸਾਨੇ ਪੈਸੇ ਲੈਣੇ ਆ ਮੈਂ ਕਹਿੰਦਾ ਨਹੀਂ ਸੀ ਪਰ ਇਸ ਬੰਦੇ ਨੇ ਸਾਨੂੰ ਮਜਬੂਰ ਕਰਤਾ ਮੈਂ ਸਿਰਫ ਆਪਣੇ ਉਸਤਾਦ ਦੀ ਕਦਰ ਕਰਦਾ ਤੇ ਮੈਂ ਹਰ ਇੱਕ ਮਾਪੇ ਦੀ ਕਦਰ ਕਰਦਾ ਜਿੱਦਾਂ ਮੈਂ ਆਪਣੇ ਮਾਪੇ ਦੀ ਕਦਰ ਕਰਦਾ ਉਦਾਂ ਹੀ ਇਹ ਕਹਿੰਦਾ ਵੀ ਮੇਰੇ ਮਾਪੇ ਨੂੰ ਧਮਕੀਆਂ ਦਿੱਤੀਆਂ ਇਹਦੇ ਮਾਪਿਆਂ ਨਾਲ ਬੈਠ ਕੇ ਮੈਂ ਗੱਲਬਾਤ ਕੀਤੀ ਸਾਰਾ ਕੁਝ ਉਹਨਾਂ ਨਾਲ ਕਲੀਅਰ ਹੋ ਗਈ ਸੀ ਗੱਲ ਸਾਡੀ ਪਰ ਇਹਨੇ ਦੁਬਾਰਾ ਸੋਸ਼ਲ ਮੀਡੀਆ ਤੇ ਹੁਣ ਇਹਨੇ ਦੁਬਾਰਾ ਮੈਨੂੰ ਮਾੜਾ ਬਣਾਉਣ ਦਾ ਕਰਕੇ ਉਹ ਵੀਡੀਓ ਪਾ ਰਿਹਾ ਅਪਲੋਡ ਕਰ ਰਿਹਾ ਵੀ ਮੈਂ ਰੋਂ ਗਿਆ ਮੈਂ ਗਲਤ ਹਾਂ ਹਣਾ ਚਲੋ ਠੀਕ ਆ ਉਹ ਆਪਣਾ ਆ ਖਦੇ ਰਿਆ ਵੀ ਸਾਰਾ ਕੁਝ ਕਰ ਰਿਹਾ ਕਹਿੰਦਾ ਇੱਕ ਦਿਲਜੀਤ ਮੁੰਡਾ ਵਾ ਉਹਨੂੰ ਕਿਹਾ ਫੋਨ ਕਰਨ ਨੂੰ ਪੈਸੇ ਅਸੀਂ ਦਿੱਤੇ ਆ ਵੀਰੇ ਪੈਸੇ ਅਸੀਂ ਲੈਣੇ ਆ ਨਾ ਕਿ ਕਿਸੇ ਹੋਰ ਨੇ ਲੈਣੇ ਆ ਠੀਕ ਆ ਉਹ ਸਾਡੀ ਹੱਕ ਦੀ ਕਮਾਈ ਆ ਅਸੀਂ ਖੁਦ ਲਵਾਂਗੇ ਅਸੀਂ ਕਿਸੇ ਤੋਂ ਫੋਨ ਨਹੀਂ ਕਰਾਇਆ ਦੂਜੀ ਗੱਲ ਪੰਮਾ ਸਾਧਕਪੁਰ ਮੁੰਡਾ ਮੇਰਾ ਫਰੈਂਡ ਆ ਬਾਕੀ ਜੇ ਕਿਸੇ ਨੂੰ ਨਹੀਂ ਵੀ ਪਤਾ ਹੈਗਾ ਪੰਮਾ ਸਾਧਕਪੁਰ ਪੁੱਛ ਲਿਓ ਇਹ ਕਹਿੰਦਾ ਸੀ ਨਾਲ ਆਇਆ ਸੀ ਹਨਾ ਉਹਨੇ ਵੀ ਮੇਰੀਆਂ ਟੱਟੀਆਂ ਪੂੰਜੀਆਂ ਨਾਲ ਏ ਸੀ ਮੇਰੇ ਹੱਥ ਨਹੀਂ ਟੁੱਟੇ ਸੀ ਵੀਰੇ ਮੇਰੀ ਲੱਤ ਟੁੱਟੀ ਸੀ ਇੱਕ ਠੀਕ ਆ ਜਾਣ ਕੇ ਲੋਕਾਂ ਦੇ ਵਿੱਚ ਇਹ ਗੱਲਾਂ ਫਲਾ ਰਿਆ ਵੀ ਇਹ ਮੇਰਾ ਫਰੈਂਡ ਸੀ ਮੇਰਾ ਸਾਡਾ ਕੋਈ ਫਰੈਂਡ ਨਹੀਂ ਸੀ ਨਾ ਅਸੀਂ ਕਦੇ ਇਹਨੂੰ ਫਰੈਂਡ ਬਣਾਇਆ ਇਹ ਸਿਰਫ ਸਾਡੇ ਕੋਚ ਦੇ ਥਰੂ ਸਾਨੂੰ ਮਿਲਿਆ ਸੀ ਤੇ ਕੋਚ ਦੇ ਥਰੂ ਹੀ ਸਾਡੇ ਘਰ ਆਉਂਦਾ ਸੀ ਕਈ ਵਾਰੀ ਸਾਡੇ ਕੋ ਰਾਤਾਂ ਵੀ ਕੱਟਦਾ ਚਲੋ ਮੈਂ ਇਹ ਨਹੀਂ ਵੀ ਕਿਸੇ ਨੂੰ ਨੀਵਾ ਦਿਖਾ ਰਿਹਾ ਜਾਂ ਕਿਸੇ ਨੂੰ ਮਾੜਾ ਕਹਿ ਰਿਹਾ ਵਾਂ ਪਰ ਜੋ ਇਹ ਬੰਦਾ ਇਹਦੀ ਮੈਂ ਸਚਾਈ ਦੱਸ ਰਿਹਾ ਤੁਹਾਨੂੰ ਹਣਾ ਬਾਕੀ ਬਹੁਤ ਭਰਾਵਾਂ ਦੇ ਮੈਸੇਜ ਆਏ ਵੀ ਵੀ ਵੀਡੀਓ ਸ਼ੇਅਰ ਹੋ ਰਹੀ ਆ ਜਾਂ ਉਹ ਇਹਨਾਂ ਪਰਸਨਲ ਮੈਟਰ ਸੀ ਠੀਕ ਆ ਪਹਿਲਾਂ ਇਹ ਜਾਣ ਕੇ ਸਾਨੂੰ ਸਿੱਧੀਆਂ ਧਮਕੀਆਂ ਦਿੰਦਾ ਸੀ ਵੀ ਸਿੱਧੇ ਮੈਸੇਜ ਕਰਦਾ ਸੀ ਤੇਰੀ ਵੀਡੀਓ ਪਾਈ ਆ ਕਿਸੇ ਨੇ ਟਿਕਟੋਕ ਦੇ ਇਦਾਂ ਤੂੰ ਇਦਾਂ ਵਾ ਤੂੰ ਫਲਾਨਾ ਵਾ ਤੂੰ ਧਮਕੜਾ ਵਾ ਹਨਾ ਮੇਰੀ ਗੱਲ ਕਰ ਰਿਆ ਸੀ ਮੈਨੂੰ ਕਹਿ ਰਿਆ ਸੀ ਵੀ ਤੇਰੇ ਬਾਰੇ ਕੋਈ ਬੰਦਾ ਕਹਿ ਰਿਹਾ ਤੇ ਮੈਨੂੰ ਦੱਸ ਰਿਹਾ ਸੀ ਉਹ ਮੈਂ ਜਦੋਂ ਮੈਸੇਜ ਸੁਣੇ ਇਹਨੇ ਮੈਨੂੰ ਮਾੜੀ ਚੰਗੀ ਗਈ ਤੂੰ ਮੇਤੇ ਵੀਡੀਓ ਲਾ ਕੇ ਪੋਨਾ ਵਾ ਫਲਾਨਾ ਕਰਦਾ ਧਮਕੜਾ ਹਨਾ ਚਲੋ ਇੰਨੇ ਸਾਲਾਂ ਦਾ ਮੈਂ ਕਦੇ ਕਦੇ ਬੋਲਿਆ ਨੇ ਚਲੋ ਠੀਕ ਹੈ ਨਾਲੇ ਮੈਂ ਨਾਲੇ ਇਹ ਐਡਾ ਕਹਿੰਦਾ ਵੀ ਮੈਂ ਦਿਹਾੜੀਆਂ ਲਾ ਕੇ ਫਲਾਨਾ ਮੈਂ ਪੱਕਾ ਹੋ ਗਿਆ ਬਾਹਰ ਹਨਾ ਵੀ ਵੀ ਤੇਰੇ ਬੇਬੀ ਹੋਇਆ ਤੂੰ ਆਪਣੇ ਬੇਬੀ ਕੋਲ ਬੈਠ ਆਪਣੀ ਵਾਈਫ ਕੋਲ ਬੈਠ ਤੂੰ ਉਹਨਾਂ ਨਾਲ ਗੱਲਾਂ ਬਾਤਾਂ ਕਰ ਤੂੰ ਮੇਰੀਆਂ ਗੱਲਾਂ ਕਰਨ ਰਾਈਟ ਵੀ ਪਰਮਾਧਮਨ ਤੈਨੂੰ ਪੁੱਤਰ ਦੀ ਦਾਦ ਤੇਰੇ ਕੋਲ ਦੋ ਪੋਤੇ ਆ ਤੇਰੇ ਕੋਲ ਵੀ ਤੂੰ ਆਪਣੀ ਗੱਲ ਕਰ ਆਪਣੇ ਪਰਿਵਾਰ ਦੀ ਗੱਲ ਕਰ ਤੂੰ ਆਪਣੇ ਪਰਿਵਾਰ ਦੀ ਗੱਲ ਛੱਡ ਕੇ ਤੂੰ ਮੇਰੀ ਗੱਲ ਕਰਨ ਦਿਆ ਤੂੰ ਇੰਨਾ ਬੇਲਾਵਾ ਤੂੰ ਵੀ ਆਪਣੇ ਪਰਿਵਾਰ ਨੂੰ ਛੱਡ ਕੇ ਤੂੰ ਮੇਰੀਆਂ ਗੱਲਾਂ ਕਰਨ ਦਿਆ ਨਾਲੇ ਮੈਂ ਇਦਾਂ ਦਾ ਇਨਸਾਨ ਨਹੀਂ ਹੈਗਾ ਨਾਲੇ ਛਾਪ ਔਰ ਉਹਦਾ ਪਿੰਡ ਆ ਠੀਕ ਆ ਵੀ ਜੇ ਕਿਸੇ ਨੂੰ ਲੱਗਦਾ ਵੀ ਮੈਂ ਉਹਦੇ ਮਾਪੇ ਨੂੰ ਮਾਰਨ ਦੀ ਧਮਕੀ ਦਿੱਤੀ ਆ ਜਾਂ ਉਹਨੂੰ ਮਾਰਨ ਦੀ ਧਮਕੀ ਦਿੱਤੀ ਆ ਜਦੋਂ ਮਾਰਜੀ ਮੈਤਪੁਰ ਸ਼ਹਿਰ ਜਾ ਕੇ ਸ਼ਾਹਪੁਰ ਪੁੱਛ ਲਿਓ ਵੀ ਉਹਦੇ ਮੰਮੀ ਡੈਡ ਦਾ ਮੈਂ ਨਾਂ ਵੀ ਦੱਸ ਦੂੰਗਾ ਐਡਰੈਸ ਵੀ ਤੁਹਾਨੂੰ ਦੇ ਦੂੰਗਾ ਵੀ ਤੁਸੀਂ ਜਾ ਕੇ ਪੁੱਛ ਸਕਦੇ ਆ ਜੇ ਮੈਂ ਕੋਈ ਇਦਾਂ ਦੀ ਕੋਈ ਕੰਮ ਕੀਤਾ ਜੇ ਕੋਈ ਮਾੜਾ ਕੰਮ ਕੀਤਾ ਤੇ ਤੁਹਾਡਾ ਸਾ ਤੁਹਾਡੇ ਸਾਰਿਆਂ ਦੀ ਚਪਲਾ ਹੋਣੀ ਹੈ ਤੇ ਮੇਰਾ ਸਿਰ ਹੋਊਗਾ ਪਰ ਮੈਂ ਇਦਾਂ ਦਾ ਇਨਸਾਨ ਨਹੀਂ ਹੈਗਾ ਜਿੱਦਾਂ ਦੇ ਮੇਰੇ ਮਾਪੇ ਆ ਉਦਾਂ ਦੇ ਸਾਰੇ ਮਾਪੇ ਦੀ ਮੈਂ ਇੱਜ਼ਤ ਕਰਦਾ ਮੈਂ ਰਿਸਪੈਕਟ ਕਰਦਾ ਠੀਕ ਹੈ ਬਾਕੀ ਜੋ ਬੰਦਾ ਇਹ ਕਹਿ ਰਿਹਾ ਲੋਕਾਂ ਨੂੰ ਗੁੰਗਰਾਹ ਕਰ ਰਿਹਾ ਵੀਡੀਓ ਪਾ ਰਿਹਾ ਪਰ ਮੈਂ ਕਹਿਣਾ ਨਹੀਂ ਚਾਹੁੰਦਾ ਸੀ ਮੈਂ ਦੁਬਾਰਾ ਉਹੀ ਗੱਲ ਰਿਪੀਟ ਕਰ ਰਿਹਾ ਵੀ ਜੇ ਤੂੰ ਐਡਾ ਆਣ ਕੀ ਜਣਾ ਚਲੋ ਮੈਂ ਆਪਣੇ ਅਸਤਾਦ ਦੇ ਬਾਰੇ ਗੱਲ ਕਰ ਰਿਹਾ ਵੀ ਚਲੋ ਅੱਜ ਇਸ ਦੁਨੀਆ ਦੇ ਵਿੱਚ ਹੈ ਨਹੀਂਗਾ ਹਨਾ ਮੇਰਾ ਉਸਤਾਦ ਹੈ ਨਾ ਚਲੋ ਸਾਰਿਆਂ ਨੂੰ ਪਤਾ ਵੀ ਮੇਰਾ ਉਸਤਾਦ ਕੌਣ ਹੈ ਜਾਂ ਕਿੱਦਾਂ ਸੀ ਕਿੱਦਾਂ ਦੇ ਉਹਦੇ ਘਰ ਦੇ ਹਾਲਾਤ ਸੀ ਹਨਾ ਸਾਰਿਆਂ ਨੂੰ ਪਤਾ ਇਸ ਗੱਲ ਦਾ ਹਨਾ ਇਹ ਸਾਰੇ ਬੰਦੇ ਉਹਦੇ ਕੋਲ ਰਹਿੰਦੇ ਸੀ ਅਕੈਡਮੀ ਆਣਾ ਇਹਨਾਂ ਦਾ ਵੀ ਫਰਜ਼ ਬਣਦਾ ਸੀ ਵੀ ਉਹਦੇ ਪਰਿਵਾਰ ਲਈ ਜਾਂ ਉਹਦੇ ਨਿਆਣਿਆਂ ਲਈ ਹਨ ਪਰ ਮੈਂ ਕਦੇ ਇਹ ਗੱਲ ਕਦੇ ਬੋਲਣਾ ਨਹੀਂ ਚਾਹੁੰਦਾ ਸੀ ਪਰ ਇਹ ਬੰਦਾ ਇਹ ਗੱਲ ਕਹਿ ਰਿਹਾ ਵੀ ਉਹ ਪੈਸੇ ਲੈ ਰਿਆ ਸੀ ਇਹਦੇ ਕੋਲ ਅਕੈਡਮੀ ਦੇ ਰਹਿਣ ਦੇ ਤੇ ਇਹ ਇਦਾਂ ਦੀਆਂ ਗੱਲਾਂ ਕਰ ਰਿਹਾ ਅੱਜ ਹਨਾ ਕਿਉਂਕਿ ਅਸੀਂ ਵੀ ਅਕੈਡਮੀਾਂ 'ਚ ਰਹਿੰਦੇ ਰਹੇ ਅਸੀਂ ਵੀ ਆਪ ਦਾ ਖਰਚਾ ਖੁਦ ਕਰਦੇ ਰਹੇ ਆ ਆਪ ਦੀ ਜੇਬਾਂ 'ਚੋਂ ਪੈਸੇ ਲੌਂਦੇ ਰਹੇ ਆ ਆਪਦੇ ਹਨਾ ਵੀ ਸਾਰਾ ਕੁਝ ਕਰਦ ਰਿਹਾ ਜੋ ਇਹ ਕਹਿ ਰਿਹਾ ਹਨਾ ਜੇ ਤੂੰ ਐਡਾ ਤਗੜਾ ਪਲੇਅਰ ਸੀ ਤੂੰ ਪਲੇਅਰਾਂ ਦੇ ਨਾਮ ਲੈ ਰਿਆਂ ਵੀ ਉਹਨੂੰ ਪਲੇਅਰ ਨੂੰ ਪੁੱਛ ਲਿਓ ਉਹਨੂੰ ਪਲੇਅਰ ਨੂੰ ਪੁੱਛ ਲਿਓ ਜੇ ਤੂੰ ਐਡਾ ਤਗੜਾ ਪਲੇਅਰ ਸੀ ਤੇਰੇ ਕੋਲ ਲੱਖ ਰੁਪਈਆ ਹੈ ਨਹੀਂ ਸੀ ਜੇ ਤੂੰ ਐਡੀ ਕਬੱਡੀ ਖੇਡੀ ਆ ਤੇਰੇ ਕੋਲ ਸਰਜਰੀ ਕਰਾਉਣ ਨੂੰ ਲੱਖ ਰੁਪਈਆ ਵੀ ਹੈ ਨਹੀਂ ਸੀ ਜਿਹੜਾ ਤੂੰ ਕਹਿੰਦਾ ਸੀ ਮੈਂ ਅਕੈਡਮੀਆ 'ਚ ਖਰਚਾ ਕਰਦਾ ਸੀ ਫਲਾਨਾ ਉਹ ਕਿ ਸਾਰੀ ਅਕੈਡਮੀ ਦਾ ਖਰਚਾ ਤੂੰ ਕਰਦਾ ਸੀ ਵੀ ਜਿਹੜਾ ਤੇ ਤੂੰ ਬਾਅਦ ਵਿੱਚ ਸਰਜਰੀ ਕਰਾਉਣ ਲਈ ਤੇਰੇ ਕੋਲ ਲੱਖ ਰੁਪਈਆ ਵੀ ਹੈ ਨਹੀਂ ਸੀ ਹੁਣ ਤੂੰ ਗੱਲਾਂ ਕਰ ਰਿਹਾ ਵੀ ਅਸੀਂ ਪੈਸੇ ਮੰਗ ਰਹੇ ਆ ਜਾਂ ਉਹ ਸਾਡੇ ਹੱਕ ਦੇ ਕਮਾਏ ਸੀ ਵੀਰੇ ਅਸੀਂ ਲੈਣੇ ਆ 10 ਸਾਲ ਹੋ ਗਏ ਇਸ ਗੱਲ ਨੂੰ ਇਸ ਬੰਦੇ ਨੇ 10 ਸਾਲਾਂ ਚ 35000 ਰੁਪਇਆ ਕਹਿੰਦਾ ਇਹ ਮੋੜਿਆ ਬਾਕੀ ਲੱਖ ਰੁਪਏ ਦੇ ਤੁਸੀਂ 10 ਸਾਲਾਂ ਦਾ ਵਿਆਜ ਲਾ ਲਓ ਮੇਰਾ ਭਰਾ ਵੀ ਕਿੰਨਾ ਬਣਦਾ ਹੁਣ ਵਿਆਜ ਸਣੇ ਪੈਸੇ ਲੈਣੇ ਆ ਇਹ ਸਾਡੇ ਨਾਲ ਆਪ ਪੰਗੇ ਲੈਂਦਾ ਸੀ ਜਾਣ ਕੇ ਇਹਨਾਂ ਪਰਸਨਲ ਮੈਟਰ ਦੀ ਸਾਡਾ ਹੁਣ ਲੋਕਾਂ ਨੂੰ ਕਹਿ ਰਿਹਾ ਵੀ ਵੀ ਫਰੈਂਡ ਸੀ ਹਨਾ ਸਾਨੂੰ ਇਦਾਂ ਦੇ ਕੋਈ ਲੋੜ ਨਹੀਂ ਫਰੈਂਡ ਬਣਾਉਣ ਦੀ ਇਦਾਂ ਦੇ ਫਰੈਂਡ ਦੀ ਵੀ ਲੋੜ ਹੁੰਦੀ ਆ ਜਿਹੜੇ ਤੁਹਾਡੀ ਸਕਰੀਨ ਰਿਕਾਰਡਿੰਗ ਕਰਕੇ ਬਾਅਦ ਚੋਂ ਆਪਣੇ ਹੀ ਇੱਕ ਦੋਸਤ ਕਹਿ ਰਿਆਂ ਯਾਰ ਕਹਿ ਰਿਆ ਵਾ ਵੀ ਆਪਣੇ ਯਾਰਾਂ ਦੀ ਸਕਰੀਨ ਰਿਕਾਰਡਿੰਗ ਕਰਕੇ ਤੇ ਉਹਨਾਂ ਦੀ ਮਤਲਬ ਵੀ ਲੋਕਾਂ ਨੂੰ ਗੁੰਗਰਾਹ ਕਰਕੇ ਵੀਡੀਓ ਪਾ ਰਿਆ ਵੀ ਅਸੀਂ ਮਾੜੇ ਆ ਅਸੀਂ ਰੋਂਗ ਆ ਵੀ ਮੈਂ ਉਹਦੇ ਮਾਪੇ ਨੂੰ ਧੰਕੀ ਦਿੱਤੀ ਵੀ ਉਹਨੂੰ ਧਮਕੀ ਦਿੱਤੀ ਥ੍ਰੈਟ ਦਿੱਤਾ ਉਹਨੂੰ ਹਨਾ ਵੀ ਇਦਾਂ ਕਰਦੇ ਉਹਨਾਂ ਸਿਰਫ ਮੇਰਾ ਪਰਸਨਲ ਮੈਟਰ ਸੀ ਉਹ ਤਾਂ ਕਰਕੇ ਉਹਨਾਂ ਗੱਲਬਾਤ ਹੋਈ ਸੀ ਉਹਨੇ ਸਾਨੂੰ ਨਹੀਂ ਪਤਾ ਉਹਨੇ ਕਦੋਂ ਸਕਰੀਨ ਰਿਕਾਰਡਿੰਗ ਕੀਤੀ ਕਦੋਂ ਨਹੀਂ ਕੀਤੀ ਪਰ ਮੈਂ ਸਾਰਿਆਂ ਨੂੰ ਦੱਸਣਾ ਚਾਹੁੰਨਾ ਇਦਾਂ ਦੇ ਯਾਰਾਂ ਤੋਂ ਬਚ ਕੇ ਜਿਹੜੇ ਤਾਂ ਅੱਡੀ ਸਕਰੀਨ ਰਿਕਾਰਡਿੰਗ ਕਰਨ ਬਾਅਦ ਚੋਂ ਲੋਕਾਂ ਨੂੰ ਸ਼ੇਅਰ ਕਰਕੇ ਦੱਸਣ ਇਦਾਂ ਦੇ ਯਾਰ ਸਾਨੂੰ ਨਹੀਂ ਚਾਹੀਦੇ ਵੀਰੇ ਨਾ ਅਸੀਂ ਇਦਾਂ ਦੇ ਯਾਰ ਬਣਾਉਨੇ ਆ ਨਾ ਅਸੀਂ ਕਦੇ ਬਣਾਏ ਆ ਤੇ ਨਾ ਵਾਈਗਰੂ ਕਰਕੇ ਇਦਾਂ ਦੇ ਯਾਰ ਸਾਨੂੰ ਮਿਲਣ ਨਾ ਮੈਂ ਸਾਰਿਆਂ ਨੂੰ ਇਹ ਅਪੀਲ ਕਰਦਾ ਵੀ ਇਦਾਂ ਦੇ ਯਾਰਾਂ ਤੋਂ ਬਚ ਕੇ ਜੋ ਅੱਜ ਮੇਰੀ ਬਰਾਈ ਕਰ ਰਹੇ ਆ ਕੱਲ ਨੂੰ ਹੋਰ ਕੀ ਸੀ ਬਰਾਈ ਕਰੂਗਾ ਵੀ ਇਦਾਂ ਦੇ ਲੋਕਾਂ ਤੋਂ ਬਚ ਕੇ ਰਹਿਣਾ ਚਾਹੀਦਾ ਅਸੀਂ ਹਮੇਸ਼ਾ ਬਚ ਕੇ ਟਰਾਈ ਕਰਦੇ ਆ ਵੀ ਜਿੰਨਾ ਵੀ ਬਚ ਕੇ ਰਹਿ ਹੋਵੇ ਤੇ ਇਹਨਾਂ ਲੋਕਾਂ ਤੋਂ ਬਚ ਕੇ ਰਹੀਏ ਪਰ ਇਹ ਲੋਕ ਤੁਹਾਨੂੰ ਵਾਰ-ਵਾਰ ਤੁਹਾਨੂੰ ਮਾੜਾ ਦਿਖਾਉਣ ਦੀ ਕੋਸ਼ਿਸ਼ ਕਰਦੇ ਆ ਤੁਹਾਨੂੰ ਨੀਵਾ ਦਿਖਾਉਣ ਦੀ ਤੁਹਾਡੀ ਰੈਪਿਊਟੇਸ਼ਨ ਪਰ ਮੈਨੂੰ ਮੇਰਾ ਪਰਮਾਤਮਾ ਜਾਣਦਾ ਸੱਤੇ ਵਾਹਿਗੁਰੂ ਤੇ ਜਾਂ ਮੇਰਾ ਪਰਿਵਾਰ ਜਿਹੜੇ ਮੈਨੂੰ ਚਾਉਣ ਵਾਲੇ ਆ ਉਹ ਸਾਰੇ ਮੈਨੂੰ ਜਾਣਦੇ ਆ ਮੈਂ ਕੇਵੋ ਜਾਂ ਇਨਸਾਨ ਆ ਤੇ ਮੇਰਾ ਕੇਵੋ ਜਾਂ ਸੁਭਾਅ ਆ ਹਨਾ ਮੈਨੂੰ ਇਹ ਦੱਸਣ ਦੀ ਲੋੜ ਨਹੀਂ ਹੈਗੀ ਬਾਕੀ ਤੂੰ ਆਪ ਹੀ ਸਾਰਾ ਕੁਝ ਦੱਸ ਰਿਆ ਵਾ ਬਾਕੀ ਮੈਂ ਕੋਈ ਲਾਈਵ ਹੋਣ ਦਾ ਮੈਨੂੰ ਕੋਈ ਸ਼ੌਂਕ ਨਹੀਂ ਸੀ ਵੀ ਕਿਉਂਕਿ ਇਹ ਕੁੱਤਾ ਕਾਫੀ ਦਿਨਾਂ ਤੋਂ ਭੌਂਕ ਰਿਹਾ ਸੀ ਮੈਂ ਕਹਿ ਰਿਹਾ ਸੀ ਕੋਈ ਨਾ ਕੋਈ ਨਾ ਚੱਲ ਕੋਈ ਨਾ ਵੀ ਹਟ ਜੂਗਾ ਹਨਾ ਪਰ ਇਹਨਾਂ ਕਲੀਅਰ ਹੋ ਗਈ ਸੀ ਇਹ ਗੱਲ ਪਰ ਇਹਨੇ ਦੁਬਾਰਾ ਆਉਣ ਸੋਸ਼ਲ ਮੀਡੀਆ ਤੇ ਫੇ ਲੋਕਾਂ ਨੂੰ ਸੈਂਡ ਕਰ ਰਿਆ ਅ ਵੀ ਦੁਬਾਰਾ ਸਾਰਿਆਂ ਨੇ ਸੋਚਣਾ ਵੀ ਖਰੇ ਮੈਂ ਰੋਂ ਗਿਆ ਹਣਾ ਪਰ ਮੈਂ ਕਦੇ ਕਿਸੇ ਮਾਪੇ ਨੂੰ ਨੀਵਾ ਨਹੀਂ ਦਿਖਾਉਣਾ ਚਾਹੁੰਨਾ ਜਿੱਦਾਂ ਦੇ ਮੇਰੇ ਮਾਪੇ ਉਹਦਾਂ ਦੇ ਇਹਦੇ ਪਰ ਅਸੀਂ ਇਹਦੇ ਮਾਪੇ ਜਿੱਦਨ ਸਰਜਰੀ ਕਰਾਉਣੀ ਜਿਹੇ ਇਹਦੇ ਮਾਪੇ ਹੱਥ ਜੋੜਦੇ ਸੀ ਮੈਂ ਇਹਦੇ ਮਾਪੇ ਕਰਕੇ ਤੇ ਮੈਂ ਆਪਣੇ ਉਸਤਾਦ ਕਰਕੇ ਪੈਸੇ ਲਾਇਆ ਆਪਣੀ ਪੌਕੇਟ ਚੋਂ ਠੀਕ ਆ ਪਰ ਜੇ ਮੈਨੂੰ ਪਤਾ ਹੁੰਦਾ ਵੀ ਇਹ ਬੰਦਾ ਸਾਨੂੰ ਅੱਜ ਮਾੜਾ ਦਿਖਾ ਰਿਆ ਆਪ ਚੰਗੇ ਬਣ ਲਈ ਹਨਾ ਤੇ ਨਾਲੇ ਜੇ ਇਹਨੂੰ ਕਦੇ ਕਦੇ ਚ ਰੀਟ ਵੀ ਆਈ ਹੋਵੇ ਕੋਈ ਇਹਦਾ ਨਾਰਮਲ ਐਕਸੀਡੈਂਟ ਹੋ ਗਿਆ ਇਹ ਸਾਡਾ ਨਾਮ ਲਾਊਗਾ ਵੀ ਅਸੀਂ ਹੈਪਨ ਕਰਤਾ ਇਹਦੇ ਨਾਲ ਹਨਾ ਵੀ ਜੇ ਆਪ ਦੀ ਮੌਤ ਹੈ ਆਪ ਹੀ ਮਰ ਗਿਆ ਤੇ ਉਹ ਚ ਸਾਡਾ ਕੀ ਕਸੂਰ ਆ ਪਰ ਇਹ ਜਾਣ ਕੇ ਸਾਡੇ ਨਾਲ ਪੰਗੇ ਲੈਂਦਾ ਸੀ ਠੀਕ ਆ ਪੰਗੇ ਲੈਂਦਾ ਸੀ ਬਾਅਦ ਵਿੱਚ ਹੁਣੇ ਹੀ ਕਹਿ ਰਿਹਾ ਵਾ ਵੀ ਵੀ ਦੁੱਲੇ ਹੁਣੀ ਮੈਨੂੰ ਮਾਰਨੀ ਧਮਕੀ ਦਿੰਦੇ ਆ ਫੇਰ ਤੂੰ ਪੰਗਾ ਹੀ ਕਿਉਂ ਲਿਆ ਪੇ ਤੁ ਮੈਸੀ ਕਰ ਰਿਹਾ ਸਾਨੂੰ ਸਿੱਦੇ ਵੱਜ ਵੱਜ ਜਾ ਕੇ ਫਲਾਨਾ ਵੱਜ ਮੇਰੇ ਕੋ ਮੈਸੀ ਮੈਂ ਮੈਂ ਸਾਤ ਨਹੀਂ ਕਰਨਾ ਚਾਹੁੰਦਾ ਮੈਂ ਜ਼ਰੂਰ ਦੱਸਣਾ ਚਾਹੁੰਦਾ ਵੀ ਜਿਹੜੇ ਲੋਕ ਕਮੈਂਟ ਕਰ ਰਹੇ ਆ ਹਨਾ ਬੈਡ ਕਮੈਂਟ ਕਰ ਰਹੇ ਆ ਉਹਨਾਂ ਨੂੰ ਕਿਸੇ ਨੂੰ ਕੋਈ ਗੱਲ ਦਾ ਨਹੀਂ ਪਤਾ ਹੈਗਾ ਸਾਰੇ ਇਹ ਜੱਜ ਕਰ ਰਹੇ ਆ ਵੀ ਮੈਂ ਰੋਂਗ ਆ ਵੀ ਵਿਦੁੱਲਾ ਰੋਂਗ ਹੈ ਇਸ ਗੱਲ ਦੇ ਵਿੱਚ ਹਨਾ ਖਣਾ ਸਾਰੇ ਚਾਉਂਦੇ ਆ ਜਾਂ ਮੈਨੂੰ ਕੋਈ ਲੋੜ ਨਹੀਂ ਹੈਗੀ ਉਹਦੇ ਨਾਲ ਲਾਈਵ ਹੋਣ ਦੀ ਜਾਂ ਕਿਸੇ ਨੂੰ ਸਾਬਤ ਕਰਨ ਦੀ ਮੈਂ ਇਹ ਪਹਿਲਾਂ ਵੀ ਵੀਡੀਓ ਬਣਾ ਕੇ ਪਾ ਸਕਦਾ ਸੀ ਮੈਂ ਵੀਡੀਓ ਬਣਾਈ ਸੀ ਪਰ ਉਹ ਸ਼ੇਅਰ ਨਹੀਂ ਹੋਈ ਸੀ ਵੀਡੀਓ ਤਾਂ ਕਰਕੇ ਕਿਉਂਕਿ ਉਹ ਜਿਆਦਾ ਲੰਬੀ ਬਣ ਗਈ ਸੀ ਵੀਡੀਓ ਉਹ ਅਪਲੋਡ ਨਹੀਂ ਹੋ ਰਹੀ ਸੀ ਉਹਦੇ ਵਿੱਚ ਤਿੰਨ ਤੋਂ ਸਾਢੇ ਤਿੰਨ ਚਾਰ ਮਿੰਟ ਦੀ ਵੀਡੀਓ ਲੋਡ ਹੁੰਦੀ ਹੈ ਜਿਆਦਾ ਨਹੀਂ ਹੁੰਦੀ ਤਾਂ ਕਰਕੇ ਮੈਨੂੰ ਲਾਈਵ ਹੋਣਾ ਪਿਆ ਆ ਬਾਕੀ ਇਹ ਗੱਲਾਂ ਕਰ ਰਿਹਾ ਬਾਕੀ ਹਰੇਕ ਪਲੇਅਰ ਦਾ ਫਰਜ਼ ਬਣਦਾ ਆਪਣੇ ਕੋਚ ਲਈ ਆਪਣੇ ਉਸਤਾਦ ਲਈ ਵੀ ਜਿਹੜੇ ਜਿਨੇ ਤਾਂ ਡੇਲੀ ਇੰਨਾ ਕੁਝ ਕੀਤਾ ਵਾ ਚੰਗੇ ਮਾੜੇ ਲਈ ਪਰ ਉਹ ਮੇਰਾ ਹੱਕ ਬਣਦਾ ਸੀ ਮੈਂ ਉਹਦੀ ਫੈਮਲੀ ਲਈ ਕੁਝ ਕਰਨਾ ਚਾਹੁੰਦਾ ਸੀ ਤਾਂ ਕਰਕੇ ਮੈਂ ਪੈਸੇ ਮੰਗ ਰਿਹਾ ਸੀ ਕਿਸੇ ਤਰੀਕੇ ਦੇ ਨਾਲ ਵੀ ਤੂੰ ਭਾਈ ਇਹ ਪੈਸੇ ਮੋੜ ਦੇ ਵੀ ਵੀ ਅਸੀਂ ਉਸਤਾਦ ਦੀ ਫੈਮਲੀ ਨੂੰ ਸਪੋਰਟ ਕਰਨੀ ਆ ਕਿਸੇ ਤਰ੍ਹਾਂ ਵੀ ਅਸੀਂ ਉਹਦੀ ਲੜਕੀ ਨੂੰ ਬਾਹਰ ਭੇਜਣਾ ਵੀ ਤੂੰ ਐਸੇ ਮੂੰਹ ਨੂੰ ਪੈਸੇ ਦੇ ਦੇ ਸਾਨੂੰ ਹਨਾ ਉਹ ਬੰਦਾ ਸਾਨੂੰ ਅੱਜ ਇੰਨੇ ਪੈਸੇ ਦੇ ਰਿਹਾ ਜਿਹੜਾ ਬੋਲ ਰਿਹਾ ਅਸੀਂ ਲੱਖ ਤੋਂ ਡੇਢ ਲੱਖ ਰੁਪਈਆ ਮੇਰੇ ਕੋਲ ਸਾਰੇ ਪ੍ਰੂਫ ਹੈ ਮੇਰੇ ਕੋਲ ਸਾਰੇ ਬਿੱਲ ਪੈ ਠੀਕ ਹੈ ਮੈਂ ਆਪਣੀ ਪਾਕਟ ਜੋ ਪੈਸੇ ਤੇ ਪਰ ਅਸੀਂ ਇਹਨੂੰ ਇਸ ਵੇਲੇ ਨਾ ਕਿਹਾ ਸੀ ਵੀ ਤੂੰ ਵੀ ਇਸ ਵੇਲੇ ਨੇ ਪੈਸੇ ਮੋੜਦੇ ਸਾਨੂੰ ਕਿਸੇ ਤਰ੍ਹਾਂ ਵੀ ਅਸੀਂ ਇਹਨੂੰ ਕਦੇ ਫੋਰਸ ਨਹੀਂ ਕੀਤਾ ਕਦੇ 10000 ਕਦੇ 20000 ਕਦੇ 5000 ਇਦਾਂ ਇਹਨੇ ਪੈਸੇ ਸਾਨੂੰ ਭੇਜਣੇ ਸੀ ਕਦੇ ਅਸੀਂ ਐਕਸੈਪਟ ਵੀ ਕੀਤਾ ਕੋਈ ਗੱਲ ਨਹੀਂ ਹਨਾ ਪਰ ਸਾਨੂੰ ਹੁਣ ਇਹ ਮਾੜਾ ਬਣਾ ਰਿਆ ਨੈਟ ਤੇ ਵੀ ਮੈਂ 35000 ਰੁਪਇਆ ਭੇਜਦਾ ਹਨਾ 35000 ਰੁਪਏ ਨਾਲ ਕੀ ਹੋ ਜੂਗਾ ਹਨਾ ਤੁਸੀਂ ਦੱਸੋ ਮੈਨੂੰ ਸਾਰੇ ਜਾਣੇ 35000 ਰੁਪਏ ਨਾਲ ਨਿਆਣੇ ਬਾਹਰ ਚੱਲ ਜਾਂਦੇ ਆ 35000 ਰੁਪਏ ਨਾਲ ਲਾਈਫ ਸੈੱਟ ਹੋ ਜਾਂਦੀ ਆ ਬੰਦੇ ਦੀ ਬਾਕੀ ਮੈਂ ਕੋਈ ਤੇਰੇ ਪੈਸਿਆਂ ਦੇ ਨਹੀਂ ਬੇਟਾ ਹੈਗਾ ਪਰ ਹੁਣ ਮੈਂ ਉਹ ਵਿਆਜ ਸਣੇ ਪੈਸੇ ਲੈਣੇ ਆ ਤੇਰੇ ਕੋਲੋਂ ਤੂੰ ਜਿੱਥੇ ਵੀ ਆ ਮੇਰੀ ਵੀਡੀਓ ਸੁਣੇਗਾ ਜਾਂ ਸੁਣ ਲੇਗਾ ਹਨਾ ਹਣਾ ਬਾਕੀ ਤੈਨੂੰ ਵੀਡੀਓ ਦੇਖੀ ਜਾਣੀ ਆ ਥੋੜੇ ਟਾਈਮ ਦੇ ਜਿੱਦਾਂ ਮੈਨੂੰ ਵੀਡੀਓ ਦੇਖੀ ਸੀ ਪਰ ਮੈਂ ਬੋਲਣਾ ਨਹੀਂ ਚਾਹੁੰਦਾ ਮੈਂ ਇੰਨੇ ਦਿਨ ਮੈਂ ਬਹੁਤ ਵੇਟ ਕਰ ਕਰਕੇ ਬਹੁਤ ਲੋਕਾਂ ਦੇ ਮੈਨੂੰ ਮੈਸੇਜ ਆਏ ਬੈਡ ਮੈਸੇਜ ਵੀ ਆਏ ਚੰਗੇ ਵੀ ਆਏ ਜਿਹੜੇ ਮੈਨੂੰ ਚਾਹਣ ਵਾਲੇ ਆ ਹਣਾ ਪਰ ਪਰ ਮੈਂ ਸੋਚਿਆ ਨਹੀਂ ਸੀ ਵੀ ਇਹ ਬੰਦਾ ਇੰਨਾ ਕਿ ਗਿਰ ਜਾਊਗਾ ਵੀ ਸਾਨੂੰ ਜਿਹੜਾ ਆਪਣੇ ਪਰਿਵਾਰ ਨੂੰ ਛੱਡ ਕੇ ਸਾਡੀ ਗੱਲ ਕਰ ਰਿਹਾ ਉਹਦੇ ਕੋ ਉਹ ਕਿੰਨਾ ਕੁ ਵੇਲਾ ਹੋਊਗਾ ਸਾਡੇ ਕੋ ਤਾਂ ਇੰਨਾ ਟਾਈਮ ਨਹੀਂ ਹੈਗਾ ਵੀ ਅਸੀਂ ਕਿਸੇ ਦੀ ਗੱਲ ਕਰੀਏ ਜਾਂ ਅਸੀਂ ਕਿਸੇ ਦੀ ਬੁਰੀ ਕਰੀਏ ਜਾਂ ਕਿਸੇ ਦੀ ਚੰਗਿਆਈ ਅਸੀਂ ਬੋਲੀਏ ਕਿਸੇ ਦੀ ਹਨਾ ਸਾਨੂੰ ਕੋਈ ਲੋੜ ਨਹੀਂ ਹੈਗੀ ਬਾਕੀ ਜਿਹੜੇ ਬਿਨਾਂ ਵਜ੍ਹਾ ਤੋਂ ਵੀਡੀਓ ਅਪਲੋਡ ਕਰ ਰਹੇ ਆ ਮੇਰਾ ਭਰਾ ਉਹ ਤਮਾਸ਼ਾ ਦੇਖ ਰਹੇ ਆ ਉਹ ਸਾਡਾ ਪਰਸਨਲ ਮੈਟਰ ਸੀ ਜਿਹੜਾ ਬੰਦਾ ਕਹਿੰਦਾ ਵੀ ਠੀਕ ਹੈ ਚਲੋ ਉਹਨੇ ਸਕਰੀਨ ਰਿਕਾਰਡਿੰਗ ਕਰਨੀ ਸੀ ਉਹਨੇ ਆਪਣਾ ਕੰਮ ਕਰਨਾ ਸੀ ਉਹਨੇ ਕਰ ਲਿਆ ਹਨਾ ਬਾਕੀ ਜੇ ਕਿਸੇ ਨੂੰ ਲੱਗਦਾ ਵੀ ਮੈਂ ਰੋਂ ਗਿਆ ਵਿਧ ਪ੍ਰੂਫ ਹੈ ਨਾ ਮੈਂ ਤੁਹਾਨੂੰ ਉੱਤੇ ਸਟੋਰੀ ਦੇ ਵਿੱਚ ਸ਼ੇਅਰ ਕਰ ਸਕਦਾ ਪਰ ਮੈਂ ਸਾਰਿਆਂ ਨੂੰ ਇਹ ਨਹੀਂ ਵੀ ਕਹਿਣਾ ਮੈਂ ਸਫਾਈਆਂ ਦਊਂਗਾ ਜਾਂ ਮੈਂ ਉਹਦੇ ਨਾਲ ਲਾਈਵ ਹੋ ਜਾਊਂਗਾ ਜਾਂ ਮੈਂ ਉਹਦੇ ਨਾਲ ਇਦਾਂ ਕਰ ਲਊਂਗਾ ਵੀ ਮੈਂ ਚੰਗਾ ਜਾਂ ਮਾੜਾ ਮੈਂ ਕਿਸੇ ਨੂੰ ਨਹੀਂ ਸਿਰਫ ਜਿਹੜੇ ਮੈਂ ਚਾਹਣ ਵਾਲੇ ਮੈਨੂੰ ਪਿਆਰ ਕਰਦੇ ਆ ਮੈਂ ਉਹਨਾਂ ਨਾਲ ਕਲੀਅਰ ਕਰਨਾ ਚਾਹੁੰਦਾ ਸੀ ਵੀ ਇਹ ਸਿਰਫ ਪਰਸਨਲ ਮੈਟਰ ਸੀ ਠੀਕ ਹੈ ਮੰਨ ਲਓ ਕੋਈ ਕਿਸੇ ਨਾ ਪਰਸਨਲ ਮੈਟਰ ਹੁੰਦਾ ਹੈ ਉਸਤਾਦ ਦੇ ਜ਼ਰੀਏ ਮੈਨੂੰ ਜਾਣਦਾ ਸੀ ਉਸ ਜ਼ਰੀਏ ਕੋਰਟੀ ਮੈਂ ਨਾਲ ਗੱਲ ਕਰਦਾ ਸੀ ਕਦੇ ਰੈਗੂਲਰ ਹੀ ਇਹਨਾਂ ਗੱਲ ਵੀ ਹੋ ਜਾਂਦੀ ਸੀ ਹੈਲੋ ਹਾਈ ਹੋ ਜਾਂਦੀ ਸੀ ਹਨਾ ਫਿਰ ਇਹ ਕਹਿੰਦਾ ਸੀ ਵੀ ਵੀਡੀਓ ਬਣਾ ਕੇ ਮੈਂ ਕਿਹਾ ਸੀ ਇਹਨੂੰ ਪਾਉਣ ਨੂੰ ਇਹਨੇ ਵੀਡੀਓ ਨਹੀਂ ਪਾਈ ਫਲਾਨਾ ਧਮਕੜਾ ਯਾਰ ਨਾਲੇ ਤੂੰ ਐਡਾ ਕਬੱਡੀ ਦਾ ਤਗੜਾ ਪਲੇਅਰ ਸੀ ਸਾਡੀ ਗਲੋੜ ਸੀ ਤੂੰ ਆਪ ਹੀ ਵੀਡੀਓ ਬਣਾ ਕੇ ਬੋਲ ਕੇ ਪਾ ਦਿੰਦਾ ਨਾਲੇ ਇੰਨਾ ਤੇਰਾ ਦੁਨੀਆ 'ਚ ਨਾਮ ਸੀ ਸਾਰੇ ਪਲੇਅਰ ਤੈਨੂੰ ਜਾਣਦੇ ਆ ਨਾਮੀ ਪਲੇਅਰਾਂ ਦਾ ਤੂੰ ਨਾਮ ਲੈਣ ੜਿਆ ਹਨਾ ਕਿਹੜਾ ਤੈਨੂੰ ਨਹੀਂ ਜਾਣਦਾ ਨਾਲੇ ਸਾਨੂੰ ਸਾਡੀ ਕੀ ਲੋੜ ਪੈ ਗਈ ਵੀਡੀਓ ਬਣਾਉਣ ਦੀ ਸਾਨੂੰ ਕਿਸੇ ਨੂੰ ਕਹਿਣ ਦੀ ਵੀ ਭਾਈ ਸਾਡੇ ਪੈਸੇ ਨੇ ਸਾਡੇ ਪੈਸੇ ਦੀ ਅਸੀਂ ਆਪ ਲਾਵਾਂਗੇ ਸਾਨੂੰ ਕੀ ਲੋੜ ਆ ਕਿਸੇ ਨੂੰ ਕਹਿਣ ਦੀ ਜਾਂ ਮੇਰਾ ਭਰਾ ਮੇਰਾ ਫਰੈਂਡ ਆ ਪੰਮਾ ਜਾਂ ਉਹਨੂੰ ਤੂੰ 15000 ਭੇਜਿਆ 20000 ਮੈਨੂੰ ਭੇਜਿਆ ਪਰ ਉਹ ਪੈਸੇ ਪੂਰੇ ਨਹੀਂ ਹੋਏ ਵੀਰੇ 10 ਸਾਲ ਦਾ ਵਿਆਜ ਲੱਗਣਾ ਜਿੰਨੇ ਪੈਸੇ ਲੱਗੇ ਆ ਉੱਤੇ ਹੁਣ ਤੂੰ ਦੇਖ ਲੈ ਮੇਰਾ ਭਰਾ ਕਦੋਂ ਕਿੱਦਾਂ ਮੋੜਨੇ ਆ ਕਿੱਦਾਂ ਦੇਣੇ ਆ 10 ਦਾ ਹਜ਼ਾਰ ਕਰਕੇ ਮੋੜਨੇ ਆ ਠੀਕ ਆ ਪਰ ਅਸੀਂ ਉਹ ਵਿਆਜ ਸਮੇ ਸਮੇਤ ਲੈਣੇ ਆ ਸਾਰੇ ਪੈਸੇ ਮੇਰਾ ਭਰਾ ਹਨਾ ਪਰ ਮੈਂ ਚਾਹੁੰਦਾ ਨਹੀਂ ਸੀ ਵੀ ਅਸੀਂ ਵੀ ਤੈਨੂੰ ਤੰਗ ਕਰੀਏ ਜਾਂ ਅਸੀਂ ਤੈਨੂੰ ਫੋਰਸ ਕਰੀਏ ਪੈਸਿਆਂ ਲਈ ਤੈਨੂੰ ਇੰਨੀ ਸ਼ਰਮ ਆ ਵੀ ਹੋਣੀ ਚਾਹੀਦੀ ਸੀ ਵੀ ਜਿਹੜੇ ਕੋਚ ਕੋ ਅਸੀਂ ਮਿਹਨਤ ਕਰਦੇ ਸੀ ਉਸੇ ਕੋ ਤੂੰ ਮਿਹਨਤ ਕਰਦਾ ਸੀ ਤੇਰਾ ਵੀ ਉਹਨਾਂ ਫਰਜ਼ ਬਣਦਾ ਜਿੰਨਾ ਸਾਡਾ ਬਣਦਾ ਠੀਕ ਆ ਪਰ ਅਸੀਂ ਆਪਦਾ ਫਰਜ਼ ਚੰਗੀ ਤਰ੍ਹਾਂ ਨਿਭਾਇਆ ਸੀ ਠੀਕ ਆ ਸਾਨੂੰ ਤੂੰ ਉਹਨਾਂ ਦਾ ਸਿਆਰੀ ਕਿੱਦਾਂ ਨਭਾਈਦੀ ਆ ਯਾਰਾਂ ਦੇ ਮਗਰ ਕਿੱਦਾਂ ਤੁਰੀਦਾ ਇਹ ਸਾਨੂੰ ਪਤਾ ਸਾਡੇ ਪਰਿਵਾਰ ਨੂੰ ਪਤਾ ਵੀ ਕਿਸੇ ਦੇ ਮਗਰ ਯਾਰੀ ਕਿਦਾਂ ਨਭਾਈਦੀ ਆ ਇਹ ਮੇਰੇ ਪਰਿਵਾਰ ਨੇ ਮੈਨੂੰ ਚੰਗੀ ਤਰ੍ਹਾਂ ਸਮਝਾਇਆ ਮੇਰੇ ਕੋਚ ਨੇ ਮੇਰੇ ਉਸਤਾਦ ਨੇ ਸਾਡੇ ਗੁਰੂ ਨੇ ਚੰਗੀ ਸਿੱਖਿਆ ਸਾਨੂੰ ਦਿੱਤੀ ਆ ਵੀ ਕਿਦਾਂ ਕਿਸੇ ਨਾਲ ਯਾਰੀ ਨਭਾਉਣੀ ਆ ਤੇ ਕਿਦਾਂ ਯਾਰੀ ਨਭਾਈਦੀ ਆ ਹਨਾ ਇਹ ਤੂੰ ਨਹੀਂ ਦੱਸਦਾ ਵੀ ਤੂੰ ਨਾਲੇ ਤੂੰ ਤਾਂ ਸਾਡਾ ਫਰੈਂਡ ਹੀ ਨਹੀਂ ਸੀ ਨਾਲੇ ਤੂੰ ਕਹਿ ਰਿਹਾ ਇਹਦੇ ਵਿੱਚ ਵੀ ਵੀ ਆ ਯਾਰ ਤੂੰ ਕੰਮ ਲੈ ਕੇ ਯਾਰ ਤੂੰ ਫਲਾਨਾ ਕਰਕੇ ਧੰਗੜਾ ਕਰਕੇ ਅਸੀਂ ਤੇਰੇ ਕੋਲ ਤੂੰ ਉੱਥੇ ਕੈਡਮੀ ਆਇਆ ਓਸਤਾ ਦੇ ਨਾਲ ਤੂੰ ਸਾਡੇ ਘਰੇ ਆਉਂਦਾ ਸੀ ਰਾਤਾਂ ਕੱਟਦਾ ਸੀ ਅਸੀਂ ਤੇਰੇ ਪਿੰਡ ਥੋੜੂ ਗਏ ਕਦੇ ਇੱਕ ਰਾਤ ਕੱਟੀ ਕਦੇ ਪਾਣੀ ਦਾ ਗਲਾਸ ਵੀ ਪੀਤਾ ਹੋਵੇ ਤੇਰੇ ਕਦੇ ਹਨਾ ਪਰ ਮੈਂ ਚਾਹੁੰਦਾ ਨਹੀਂ ਸੀ ਲਾਈਵ ਹੋਣਾ ਪਰ ਇਸ ਬੰਦੇ ਨੇ ਮਜਬੂਰ ਕੀਤਾ ਪਰ ਮੈਂ ਆਪਣੇ ਫਰੈਂਡ ਨੂੰ ਵੀ ਵਿੱਚ ਐਡ ਕਰ ਸਕਦਾ ਪੰਮੇ ਨੂੰ ਪਰ ਮੈਨੂੰ ਲੱਗਦਾ ਉਹ ਥੋੜਾ ਬੀਜੀ ਆ ਕੰਮ ਕਰ ਕਰ ਕੇ ਤੇ ਮੈਂ ਚਾਹੁੰਦਾ ਨਹੀਂ ਵੀ ਮੈਂ ਕਿਸੇ ਨੂੰ ਪ੍ਰੋਬਲਮ ਦੇ ਵਿੱਚ ਪਾਵਾਂ ਉਹ ਇਹਦੇ ਨਾਲ ਮੇਰਾ ਪਰਸਨਲ ਮੈਟਰ ਸੀ ਉਹ ਇਹ ਪਰਸਨਲ ਮੈਟਰ ਨੂੰ ਸੋਸ਼ਲ ਮੀਡੀਆ ਤੇ ਜਾਣ ਕੇ ਹੁਣ ਵਾਇਰਲ ਕਰ ਰਿਆ ਵੀ ਲੋਕੀ ਮੈਨੂੰ ਮਾੜਾ ਕਹਿਣਗੇ ਠੀਕ ਆ ਕੋਈ ਗੱਲ ਨਹੀਂ ਜਿਹਨੇ ਮੈਨੂੰ ਮਾੜਾ ਕਹਿਣਾ ਮਾੜਾ ਕਹੋ ਜਿਹਨੇ ਮੈਨੂੰ ਜਿਹੜੇ ਮੈਨੂੰ ਪਿਆਰ ਕਰਦੇ ਆ ਉਹਨਾਂ ਨੂੰ ਪਤਾ ਹੀ ਆ ਵੀ ਮੈਂ ਕਿਹੋ ਜਿਹਾ ਹੈਗਾ ਕਿਹੋ ਜਿਹਾ ਮੇਰਾ ਸੁਭਾਅ ਆ ਤੇ ਮੈਨੂੰ ਕਿਹਨੂੰ ਦੱਸਣ ਦੀ ਲੋੜ ਨਹੀਂ ਹੈਗੀ ਤੇ ਬਾਕੀ ਸਾਰਿਆਂ ਨੂੰ ਪਤਾ ਹੀ ਆ ਉਹਦਾ ਨਾਮ ਕੀ ਆ ਸਾਰਿਆਂ ਨੂੰ ਪਤਾ ਕਿਉਂਕਿ ਐਡਾ ਕਬੱਡੀ ਦਾ ਸਟਾਰ ਪਲੇਅਰ ਰਹਿ ਚੁਕਿਆ ਵਾ ਹਨਾ ਮੈਨੂੰ ਤਾਂ ਚਲੋ ਨਾਮ ਪਤਾ ਨਹੀਂ ਉਹਦਾ ਕੀ ਨਾਮ ਆ ਉਹਦਾ ਤੇ ਉਹਨੂੰ ਅਸੀਂ ਸੀਨੀਅਰ ਪਲੇਅਰ ਨੂੰ ਕਹਿਣਾ ਚਾਹੁੰਦੇ ਆ ਵੀਰੇ ਵੀ ਜੂਨੀਅਰ ਦੇ ਪੈਸੇ ਮੋੜਦੇ ਠੀਕ ਆ ਜੂਨੀਅਰ ਨੇ ਸੀਨੀਅਰ ਦੀ ਸਰਜਰੀ ਕਰਾਈ ਆ ਪੈਸੇ ਲਾਏ ਆ ਇੱਕ ਜੂਨੀਅਰ ਨੇ ਸੀਨੀਅਰ ਦਾ ਆਪਰੇਟ ਕਰਾਇਆ ਵਾ ਠੀਕ ਆ ਸ਼ਰਮ ਆਉਣੀ ਚਾਹੀਦੀ ਆ ਇਹੋ ਜਿਹੇ ਪਲੇਅਰ ਨੂੰ ਜਿਹਦੇ ਕੋਲ ਕਹਿੰਦਾ ਮੈਂ ਇੰਟਰਨੈਸ਼ਨਲ ਲੈਵਲ ਤੇ ਖੇਡਿਆ ਠੀਕ ਆ ਤੇ ਮਾੜਾ ਚੰਗਾ ਟਾਈਮ ਹਰ ਇੱਕ ਤੇ ਹੁੰਦਾ ਰਹਿੰਦਾ ਠੀਕ ਨੇ ਪਰ ਹੁਣ ਤੂੰ ਲੋਕਾਂ ਨੂੰ ਦੱਸਣ ਧਿਆਵਾ ਵੀ ਮੇਰ ਉਹਨੂੰ ਪੁੱਛ ਲਿਓ ਉਹਨੂੰ ਪੁੱਛ ਲਿਓ ਮੇਰਾ ਨਾਮ ਕੀ ਸੀ ਆ ਉਹ ਉਹ ਪਲੇਅਰ ਨੂੰ ਪੁੱਛ ਲਿਓ ਤੂੰ ਆਪ ਹੀ ਦੱਸੀ ਜਨਾ ਵੀ ਤੇਰਾ ਨਾਮ ਕੀ ਸੀ ਤੂੰ ਕੀ ਕੀਤਾ ਕੀ ਨਹੀਂ ਕੀਤਾ ਹਨਾ ਤੇ ਚੰਗੀ ਤਰ੍ਹਾਂ ਮੇਰਾ ਭਰਾ ਦੱਸ ਤੂੰ ਕੀ ਕੀਤਾ ਤੂੰ ਨਹੀਂ ਕੀਤਾ ਜਿਹੜੀਆਂ ਗੱਲਾਂ ਤੂੰ ਰੋਂਗ ਕਹਿ ਰਿਆ ਹਨਾ ਤੂੰ ਹੁਣ ਬੋਲ ਰਿਹਾ ਮੇਰੇ ਕੋ ਸਾਰੇ ਮੈਸੇ ਪਏ ਆ ਮੈਂ ਸ਼ੇਰ ਵੀ ਕਰ ਸਕਦਾ ਮੈਂ ਸੁਣਾ ਵੀ ਸਕਦਾ ਆਪਣੇ ਦੂਜੇ ਫੋਨ ਤੋਂ ਪਰ ਮੈਂ ਚਾਹੁੰਦਾ ਨਹੀਂ ਹੈਗਾ ਮੈਂ ਕਿਸੇ ਨੂੰ ਨੀਮਾ ਦਿਖਾਵਾਂ ਇਹ ਸਾਨੂੰ ਸ਼ਰਮ ਆ ਮੈਸੇ ਕਰਦਾ ਇਹ ਵੱਜ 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 ਆ ਕੇ ਵਿੱਚ ਵੱਜ ਹਨਾ ਹੋਰ ਵੀ ਮੇਤੋਂ ਮੈਸੇ ਪਏ ਜਿਹਦੇ ਵਿੱਚ ਕਹਿ ਰਿਹਾ ਇਹ ਵੀ ਆ ਕਹਿੰਦਾ ਚੌਂਕ 'ਚ ਖੜਕੇ ਮੇਰੇ ਛਤਰਮ ਹਰੇ ਆ ਕੁੜੀ ਨੇ ਆ ਪਤਾ ਨਹੀਂ ਮੈਨੂੰ ਦਾਲ ਤਾਂ ਇਹ ਪਤਾ ਨਹੀਂ ਲੱਗਾ ਕਿਹੜੀ ਕੁੜੀ ਨੇ ਮੇਰੇ ਅੱਜ ਤਾਂ ਚੌਂਕ 'ਚ ਖੜ ਕੇ ਛੇਤਰ ਮਾਰੇ ਆ ਉਹ ਮੈਂ ਇਹ ਬੰਦੇ ਦੇ ਮੈਸੇਜ ਉਹਦੇ ਨੇ ਮੈਨੂੰ ਕੀਤਾ ਉਹ ਮੈਂ ਮੈਸੇਜ ਸੁਣਾ ਮੇਰੇ ਕੋਲ ਮੈਸੇਜ ਆ ਅ ਪਰ ਮੈਂ ਚੋਣਾ ਨਹੀਂ ਮੈਂ ਦੁਬਾਰਾ ਪਰ ਜੇ ਮੈਨੂੰ ਦੱਸਣਾ ਵੀ ਹੋਇਆ ਸਾਰਿਆਂ ਨੂੰ ਮੈਂ ਕਲੈਰੀਫਾਈ ਵੀ ਕਰਨਾ ਮੈਂ ਤਾਂ ਹੀ ਕਲੈਰੀਫਾਈ ਕਰ ਰਿਹਾ ਕਿਉਂਕਿ ਵੀਡੀਓ ਉਹ ਥੋੜੀ ਲੌਂਗ ਬਣ ਗਈ ਸੀ ਤਾਂ ਕਰਕੇ ਉਹ ਸ਼ੇਅਰ ਨਹੀਂ ਹੋ ਰਹੀ ਸੀ ਮੈਨੂੰ ਲਾਈਵ ਹੋਣਾ ਪਿਆ ਤੇ ਮੈਨੂੰ ਕੋਈ ਲਾਈਵ ਹੋਣ ਦਾ ਸ਼ੌਂਕ ਨਹੀਂ ਸੀ ਕਿਸੇ ਨੂੰ ਨੀਵਾ ਦਿਖਾਉਣ ਦਾ ਨਾਮ ਆਪ ਚੰਗਾ ਬਣ ਲੀਏ ਲਾਈਵ ਹੋਇਆ ਵਾਂ ਸਿਰਫ ਮੈਂ ਦੱਸਣਾ ਚਾਹੁੰਦਾ ਸੀ ਸਾਰਿਆਂ ਨੂੰ ਕਲੀਅਰਿਫਾਈ ਕਰਨਾ ਚਾਹੁੰਦਾ ਵੀ ਜੋ ਇਹ ਸੋਸ਼ਲ ਮੀਡੀਆ ਤੋਂ ਕੋਈ ਕੋਈ ਬੰਦਾ ਪਾ ਰਿਹਾ ਕੋਈ ਕੋਈ ਬੰਦਾ ਪਾ ਰਿਹਾ ਮੈਨੂੰ ਧਮਕੀ ਆ ਗਈ ਜਾਂ ਮੈਂ ਇਹਨੂੰ ਧਮਕੀ ਉਹ ਸਿਰਫ ਸਾਡਾ ਪਰਸਨਲ ਮੈਟਰ ਸੀ ਇਹ ਪੰਗੇ ਲੈ ਰਿਆ ਸੀ ਜੇ ਪੰਗਾ ਲੈਣਾ ਵੀਰੇ ਕੇ ਨਾ ਚੰਗੀ ਤਰ੍ਹਾਂ ਲਵੋ ਠੀਕ ਆ ਨਹੀਂ ਤੇ ਐਵੇਂ ਕਿਸੇ ਨੂੰ ਮੂੰਹ ਚਾ ਕੇ ਮੈਸੇਜ ਨਹੀਂ ਕਰੀਦਾ ਐਵੇਂ ਕਿਸੇ ਨੂੰ ਵੀ ਤੂੰ ਐਦਾਂ ਵਾ ਤੂੰ ਫਲਾਨਾ ਜਦ ਕਿ ਅਸੀਂ ਕਿਸੇ ਨੂੰ ਮੈਸੇਜ ਨਹੀਂ ਕਰਦੇ ਕੋਈ ਚੰਗਾ ਹੋਵੇ ਕੋਈ ਮਾੜਾ ਹੋਵੇ ਕੋਈ ਕਿਸੇ ਨੂੰ ਘਰੇ ਦੇਣ ਨਹੀਂ ਜਾਂਦਾ ਠੀਕ ਆ ਪਰ ਅਸੀਂ ਜੂਨੀਅਰ ਨੇ ਸੀਨੀਅਰ ਦਾ ਅਪਰੇਟ ਕਰਾਇਆ ਪੈਸੇ ਲਾਏ ਸੀਨੀਅਰ ਤੇ ਠੀਕ